ਤੁਸੀਂ ਨਾਲ ਹੋਏ ਹੋ, ਬੈਠੇ ਹੋ।
ਕੋਈ ਗੱਲ ਖੋਲਣੀ ਖੋਲਣੀ।
ਪ੍ਰਿੰਸ ਭਾਈ ਜਾਓ ਨਾਲ ਯਾਰ।
ਚਲੋ ਜੀ, ਮੁਬਾਰਕਾਂ ਵੀਰੇ ਪਹਿਲਾਂ ਤਾਂ ਬਹੁਤ ਬਹੁਤ।
ਬਹੁਤ ਬਹੁਤ ਗੋਲਡੀ ਵੀਰ ਮੁਬਾਰਕਾਂ ਤੁਹਾਨੂੰ ਮਹਾਰਾਜ।
ਉਹ ਤੁਹਾਨੂੰ ਮੁਬਾਰਕਾਂ ਜਨਾਬ, ਤੁਸੀਂ ਸਾਡੇ ਫਾਈਨਾਂਸਰ ਸਾਹਿਬ ਹੋ।
ਚਲੋ ਜੀ,
ਆਹ ਜਿੰਨੇ ਵੀ ਸਾਡੇ ਭਰਾ ਖੜੇ ਆ, ਜਿੰਨੇ ਵੀ ਔਰ ਜਿੰਨੇ ਵੀ ਵੀਡੀਓ ਦੇਖਦੇ ਆ, ਇਹ ਸਾਡੇ ਭਰਾ ਨੇ ਜਦ ਦਾ ਅਸੀਂ ਕੰਮ ਸ਼ੁਰੂ ਕੀਤਾ, ਸਾਰੇ ਪੈਸੇ ਜਿੰਨੇ ਵੀ ਸਾਡੇ ਆਏ ਆ, ਸਾਰੇ ਆ ਭਾਜੀ ਤੋਂ ਲਿਆਂਦੇ ਆ, ਭਾਵੇਂ ਕਮੇਟੀਆਂ ਦੇ ਰੂਪ 'ਚ ਹੀ ਲਿਆਂਦੇ ਆ।
ਹਾਂ ਚਲੋ ਜੀ,
ਮਹਾਰਾਜ ਨੇ ਕਰਵਾਇਆ, ਆਪਣੀ ਕਿਆ ਹਿੰਮਤ ਸੀਗੀ।
ਬਈ ਅੱਜ ਜਿਹੜੀ ਆ ਆਹ ਚੀਜ਼ ਦੇਖੋ, ਆਪਾਂ ਆਹ ਚੀਜ਼ ਲਿਆਂਦੀ ਆ।
ਇੱਥੋਂ ਬਣਾਓ ਵੀਰੇ।
ਹਾਂ ਹਾਂ ਹਾਂ,
ਮਹਾਰਾਜ ਦਾ ਬਹੁਤ ਬਹੁਤ ਸ਼ੁਕਰ ਆ, ਬਾਬਾ ਜੀ ਦੇਣ ਵਾਲੇ ਆ। ਤੇ ਆ ਜੋਤ ਨੂੰ ਹੁਣ ਕੰਮ ਲਾਇਆ, ਬੰਨਿਆ ਗਿਆ ਇਹਨੂੰ ਵੀ ਇਹ ਘੁੰਮਦਾ ਫਿਰਦਾ ਰਹਿੰਦਾ ਸੀ ਭਾਜੀ। ਹੈ ਪ੍ਰਿੰਸ ਭਾਜੀ, ਇਹ ਘੁੰਮਦਾ ਫਿਰਦਾ ਰਹਿੰਦਾ ਸੀ, ਕਹਿੰਦਾ ਮੈਨੂੰ ਲਿਆ ਦਿਓ, ਮੈਂ ਸਾਰਾ ਕੰਮ ਕਰੂੰਗਾ, ਵੀਡੀਓ ਐਡੀਟਿੰਗ ਮੈਂ ਕਰੂੰਗਾ, ਸਾਰਾ ਕੁਝ ਕਰੂੰਗਾ।
ਬਿਲਕੁਲ ਵੀਰੇ, ਕੰਮ ਲੱਗੂਗਾ। ਲਓ ਜੀ,
ਇੱਧਰ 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 ਇੱਧਰ।
ਜਿੱਧਰੋਂ ਮਰਜ਼ੀ ਲਾ ਦਿਓ, ਦੋਨੋਂ ਲਾ ਦਿਓ, ਦੋਨੋਂ ਪਾਸਿਓਂ।
ਚਲੋ ਜੀ,
ਵਾਹਿਗੁਰੂ ਬਾਬਾ ਜੀ ਮਿਹਰਾਂ ਕਰਿਓ।
ਚਲੋ ਪਿੱਛੇ ਹੱਥ ਰੱਖ ਮੜਾਇਆ। ਚਲੋ ਜੀ,
ਲਓ ਜੀ,
ਗੋਲਡੀ ਭਾਜੀ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਮੁਬਾਰਕਾਂ। ਵਾਲੇ ਇਹਨੂੰ ਔਨ ਕਰਦੇ ਹਾਂ ਆਪਾਂ, ਹਲੇ ਇਹਨੂੰ ਔਨ ਕਰਾਂਗੇ, ਜੋਤ ਕਰਦਾ ਇਹਨੂੰ ਔਨ ਵਧੀਆ
ਹਾਂ,
ਆ ਵੀਰੇ ਉੱਥੇ ਰੱਖ ਦੋ ਜੀ।
ਤਰ੍ਹਾਂ।
ਵਾਹਿਗੁਰੂ ਸੱਚੇ ਪਾਤਸ਼ਾਹ।
ਹੁਣ ਆਪਾਂ ਜ਼ੋਰ ਵੀ ਕੰਮ ਵੱਲ ਹੀ ਲਾਉਣਾ, ਕੋਈ ਰਾਜਨੀਤੀ ਨਹੀਂ ਕਰਨੀ ਕਿਸੇ ਨਾਲ।
ਰਾਜਨੀਤੀ ਦਾ ਆਪਾਂ ਨਾਂ ਹੀ ਨਹੀਂ ਲੈਣਾ।
ਹਾਂ, ਕਿਸੇ ਦਾ ਕੋਈ ਨਹੀਂ ਆਪਾਂ ਪੇਜ ਤੇ ਪਾਉਣਾ ਕਿਸੇ ਦਾ ਵੀ, ਮੌਜ ਲੈਣ ਜਾਣਾ ਸਾਰੇ।
ਹਾਂ, ਆਪਾਂ ਕੰਮ ਕਰਾਂਗੇ, ਵਧੀਆ ਤਰ੍ਹਾਂ ਕੰਮ ਕਰਾਂਗੇ, ਮਿਹਨਤ ਕਰਾਂਗੇ, ਜਿੰਨੀ ਅੱਗੇ ਕਰਦੇ ਸੀ ਉਦੋਂ ਵੱਧ ਮਿਹਨਤ ਕਰਾਂਗੇ। ਸੋ ਜਿਹੜੇ ਵੀ ਵੀਡੀਓ ਦੇਖਦੇ ਆ, ਉਹਨਾਂ ਨੂੰ ਦੱਸਣ ਲੱਗੇ ਆ ਵੀ ਅਸੀਂ ਜਿਹੜੀ ਆਪਣੀ ਸੀਰੀਜ਼ ਲੈ ਕੇ ਆਣੀ ਆ, ਉਹਦੇ ਜਿਹੜੇ ਪਾਰਟਸ ਨੇ 2-3 ਬਣ ਚੁੱਕੇ ਆ, ਹਲੇ ਐਡੀਟਿੰਗ ਨਹੀਂ ਹੋਏ।
ਲੈ ਵੀਰੇ,
ਉਹ ਐਡੀਟਿੰਗ ਅਸੀਂ ਇਹਦੇ ਤੋਂ ਸ਼ੁਰੂ ਕਰਨੀ ਆ ਔਰ ਜੋਤ ਕਰੂਗਾ ਐਡੀਟਿੰਗ।
ਇੱਧਰੋਂ ਦਿਖਾਓ ਮਗਰੋਂ, ਇੱਧਰੋਂ ਦਿਖਾਓ।
ਹਾਂਜੀ, ਆਹ ਦੇਖੋ ਜੀ, ਆਹ
ਕਸ਼ਮੀਰੀ ਸੇਬ।
ਬਾਬਾ ਜੀ ਦਾ ਤੋਹਫਾ ਦੇਖੋ, ਸਾਡੇ ਦਰਬਾਰ ਸਾਹਿਬ ਵਾਲੇ ਗੁਰੂ ਰਾਮਦਾਸ ਜੀ ਤੇ ਇਹਨਾਂ ਵੱਲੋਂ ਤੋਹਫਾ ਕਹਿ ਸਕਦੇ ਆ, ਜੇ ਇਹਨਾਂ ਦੇ ਥਰੂ ਇਹਨਾਂ ਵੱਲੋਂ ਤੋਹਫਾ ਕਹਿ ਸਕਦੇ ਆ।
ਮਹਾਰਾਜ।
ਚਲੋ ਜੀ,
ਵਾਹਿਗੁਰੂ। ਲੈ ਵੀ ਜੋਤ ਸਿੰਘ, ਬਹੁਤ ਬਹੁਤ ਮੁਬਾਰਕਾਂ, ਬਹੁਤ ਤਰੱਕੀ ਕਰ।
ਚਲੋ ਬੈਠੋ ਤੁਸੀਂ, ਲੈ ਫੜਾਓ।
ਗੋਲਡੀ ਵੀਰ ਆ ਜਾਓ, ਗੋਲਡੀ ਭਾਜੀ ਆ ਜਾਓ, ਕਰੋ
ਲਓ ਜੀ ਗੋਲਡੀ ਭਾਜੀ, ਖੋਲੋ ਤੁਸੀਂ।
ਬਸ ਸੋ ਭਰਾਵਾਂ ਨੇ ਕਰ ਲਿਆ ਸਾਰਾ ਕੁਝ, ਬਸ ਸਹੀ ਆ।
ਕਰੋ ਸ਼ੁਰੂਆਤ। ਉਹ ਨਹੀਂ ਨਹੀਂ,
ਵੀ ਜਿਹੜੇ ਫੋਲੋਅਰ ਦੇਖਦੇ ਆ ਨਾ, ਜਿਹੜੇ ਭਰਾ, ਇਹ ਸਭ ਉਹਨਾਂ ਦੀ ਬਦੌਲਤ ਆ ਵੀ ਉਹਨਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਮਾਣ ਸਨਮਾਨ ਦਿੱਤਾ। ਅਸੀਂ ਕਦੀ ਸੋਚਿਆ ਵੀ ਨਹੀਂ ਸੀ ਵੀ ਆਹ ਚੀਜ਼ ਲਵਾਂਗੇ, ਤੇ ਸਿਰਫ ਭਰਾਵਾਂ ਦਾ ਪਿਆਰ ਜਿਹੜੀ ਤੁਸੀਂ ਸਾਨੂੰ ਦਿੱਤੀ, ਇੱਜ਼ਤ ਦਿੱਤੀ, ਮਾਣ ਸਨਮਾਨ ਦਿੱਤਾ, ਉਹਦਾ ਅਸੀਂ ਦੇਣ ਹੀ ਨਹੀਂ ਦੇ ਸਕਦੇ।
ਇਹਦਾ ਜਿਹੜਾ ਹੁਣ ਮਾਸਟਰ ਪਲੱਗ ਹੈ, ਸਭ ਤੋਂ ਵੱਡਾ, ਇਹ ਹੁਣ ਆਪਣੇ ਕੋਲੇ ਹੈ ਨਹੀਂ, ਇਹ ਲਿਆਉਣਾ ਪੈਣਾ ਜੁਗਾੜ।
ਨਹੀਂ, ਉਹਦੇ 'ਚ ਲੱਗਦਾ ਨਹੀਂ ਹੈ।
ਨਹੀਂ ਨਹੀਂ, ਬਹੁਤ ਵੱਡਾ ਪਲੱਗ ਹੈ ਇਹ।
ਵੱਡੇ ਵੱਡਿਆਂ ਨਾਲ ਮੱਥੇ ਲੱਗ ਗਏ ਆਪਣੇ, ਹੁਣ ਮੁਬਾਰਕਾਂ।
ਚਲੋ ਕੋਈ ਨਹੀਂ, ਚੱਲ ਉਹ ਲੈ ਆਨੇ ਆਪਾਂ, ਲਿਆ ਇਹਨੂੰ ਆਪਾਂ ਵਿੱਚ ਰੋਕ ਦਿੰਦੇ ਹਾਂ, ਇਹਨੂੰ ਆਪਾਂ ਦੁਬਾਰਾ ਕੰਟੀਨਿਊ ਕਰ ਦਾਂਗੇ।
ਨਹੀਂ ਕੋਈ ਨਹੀਂ, ਮਾਸਟਰ ਸ਼ੋ ਵਿੱਚ ਲਿਆ ਕੇ ਲਾ ਦਿਓ।
ਉਹ ਲਿਆ ਨਾ ਜਿਹਦੇ ਆ ਨਾਲ ਦੇ ਨੂੰ ਪੁੱਛ ਲੈ ਸੀ, ਓਵਨ ਓਵਨ ਚ ਲੱਗਦਾ ਜਿਹੜਾ ਉਹ ਲੱਗਣਾ ਵਾ।
ਮਾਸਟਰ ਪਲੱਗ, ਹਾਂ ਵੱਡਾ ਘਰੇ ਪਿਆ ਵਾ ਓਕਟਰ ਵਾਲਾ।
ਚਲੋ,
ਚਲੋ ਵੀਡੀਓ ਨੂੰ ਨਾ ਹਲੇ ਤੁਸੀਂ ਬੰਦ ਨਾ ਕਰਿਓ, ਦੁਬਾਰਾ ਅਸੀਂ ਫੇਰ ਚਲਾਵਾਂਗੇ ਜਦੋਂ ਇਹਨੂੰ ਔਨ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਭਾਜੀ ਦੇਖਿਓ ਇੱਧਰ, ਖੋਲੋ ਸਿਮਰਨ ਭਾਜੀ, ਚੱਕੋ।
ਯਾਰ ਓਏ ਹੋਏ ਹੋਏ, ਕਟਿੰਗ ਨਹੀਂ ਕਰਕੇ ਲੈ ਗਿਆ ਕੋਈ ਦਾ
ਕਟਿੰਗ ਹੋਈ ਹੋਈ ਆ ਭਾਜੀ, ਤੁਸੀਂ ਚੱਕੋ ਤਾਂ ਪੀਸ ਕੱਟ ਕੇ ਨਿਕਲੂ ਤੁਹਾਨੂੰ।
ਜੋ ਤਾਜ਼ਾ ਪੁੱਤ ਓਏ।
ਆਹ ਖੋਲੋ ਭਾਈ ਸਿਮਰਨ, ਭਾਜੀ, ਪ੍ਰਿੰਸ ਭਾਜੀ।
ਲੈ ਪਹਿਲਾਂ ਇੱਕ ਖੋਲ ਲਓ ਫਿਰ। ਉਹ ਭਾਜੀ ਕਹਿੰਦੇ ਇੱਕ ਵਾਰੀ ਮੈਂ ਸੋਸ਼ਲ ਮੀਡੀਆ ਤੇ ਸਾਰਿਆਂ ਨੂੰ ਦਿਖਾ ਦਾਂ।
ਲੋ ਜੀ, ਆ ਸਾਡੇ ਭਰਾ, ਇਹਦੇ 'ਚ ਤਾਂ ਆਪਾਂ ਗਾਣਾ ਹੀ ਲਾਣਾ, ਆਪਾਂ ਕੁਛ ਨਹੀਂ ਲਾਣਾ ਇਹਦੇ 'ਚ।
ਹਲੋ ਰਾਜੇ ਬੇਟੇ।
ਇਹ ਮੇਰੇ ਲਈ ਲਿਆਂਦੀ ਹੈ ਨਾ?
ਹਾਂ ਹਲੋ ਰਾਜੇ ਬੇਟੇ।
ਹਾਂ।
ਖਾਓ ਖਾਓ,
ਉਹ ਕੀ ਹੁੰਦਾ ਖਾਓ, ਉਹ ਕੀ ਹੁੰਦਾ?
ਮੈਂ ਕਿਹਾ ਖਾਓ।
ਉਹ ਕਹਿੰਦੇ ਕੀ ਮਾਂ ਮਾਂ ਕਰਦਾ।